ਕੋਈ ਸੁਧਾਰ ਕਰੋ ਗਲੀਆਂ ਦਾ, ਇੱਥੇ ਤਾਂ ਕੁੱਤਾ ਬਾਥਰੂਮ ਕਰ ਜੇ ਤਾਂ ਮਹੱਲੇ 'ਚ ਪਾਣੀ ਖੜ ਜਾਂਦਾ ਜੀ। ਡਰ ਰਹਿੰਦਾ ਕੋਈ ਬੱਚਾ, ਕੋਈ ਨਿੱਕਾ ਵੀਰ ਨਾ ਕੋਈ ਗਟਰ 'ਚ ਡਿੱਗ ਜੇ ਵੀਰ, ਕੋਈ ਬਲੋਕਿੰਗ ਖੁੱਲ੍ਹ ਜੇ ਜਾਂ ਕੁਝ ਵੀ ਹੋ ਜੇ।
ਹੂੰ
ਪੱਚੀ ਸਾਲਾਂ ਤੋਂ ਇਹੀ ਹਾਲ ਦੇਖਦਾ ਆ ਰਿਹਾ ਜੀ।
ਅੱਛਾ, ਪੱਚੀ ਸਾਲ ਤੋਂ ਇਸੇ ਤਰੀਕੇ ਦੇ ਨਾਲ ਨੇ।
ਹਾਂਜੀ।
ਜੇਕਰ ਮੈਂ ਜਲੰਧਰ ਦੇ ਸੜਕ, ਗਲੀਆਂ, ਨਾਲੇ ਕਰਾਂ ਤਾਂ ਉਹ ਸਾਰੇ ਇਸ ਵਕਤ ਬਲੌਕ ਹੋਏ ਪਏ ਨੇ। ਪੂਰੇ ਗਿੱਲੇ ਹੋ ਕੇ ਆਏ ਹੋ।
ਹਾਂਜੀ।
ਵੈਸੇ ਕਹਿੰਦੇ ਵੀ ਇਹ ਜਲੰਧਰ ਸਮਾਰਟ ਸਿਟੀ ਹੈਗਾ ਹੈ, ਇਹ ਫਿਰ ਸਮਾਰਟ
ਸਮਾਰਟ ਸਮਾਰਟ घुटने तक पानी है ये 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 हाँ जी, ये सा, साइकिल पे आया हूँ मैं।
ਇਹ ਇੱਕ ਵਾਰੀ ਕੈਮਰਾਮੈਨ ਜ਼ਰੂਰ ਦਿਖਾਊਂਗਾ। ਆਹ ਦੇਖੋ, ਮਤਲਬ ਗਿੱਲਾ ਹੋਏ ਹੋ ਪੂਸ- ਪੂਰਾ ਤੁਸੀਂ, ਗਿੱਲੇ ਹੋ ਕੇ ਆਏ ਹੋ ਤੁਸੀਂ। ਅੱਛਾ,
पूरा इ- इतना इतना पठानकोट बाईपास है, लंबे पिंड अ- अंदर तक पू- पूरा ज- जाम है।
ਹੂੰ ਪੰਜਾਬ ਦੇ ਵਿੱਚ ਮੌਨਸੂਨ ਇਸ ਵਕਤ ਆਇਆ ਹੋਇਆ ਹੈ ਤੇ ਇਸ ਮੌਨਸੂਨ ਦੇ ਵਿੱਚ ਬਰਸਾਤ ਲਗਾਤਾਰ ਭਾਵੇਂ ਦਿਨ ਹੋਵੇ ਭਾਵੇਂ ਰਾਤ ਹੋਵੇ, ਹੌਲੀ ਹੌਲੀ ਜਾਂ ਤੇਜ਼ ਤੇਜ਼ ਪੈਂਦੀ ਹੋਈ ਨਜ਼ਰ ਆ ਰਹੀ ਹੋਵੇਗੀ ਤੁਹਾਨੂੰ ਪੂਰੇ ਪੰਜਾਬ ਦੇ ਹਰੇਕ ਇਲਾਕੇ ਦੇ ਵਿੱਚ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਹਾਂ। ਜਲੰਧਰ ਦੇ ਵਿੱਚ ਵੀ ਬਰਸਾਤ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਅ, ਤਕਰੀਬਨ ਤਿੰਨ ਦਿਨਾਂ ਤੋਂ ਪੈ ਰਹੀ ਹੈ। ਕੱਲ ਰਾਤ ਨੂੰ ਵੀ ਬਰਸਾਤ ਹੋਈ, ਹਾਲਾਂਕਿ ਬਰਸਾਤ ਹਲਕੀ ਸੀ, ਬੂੰਦਾਬਾਂਦੀ ਸੀਗੀ, ਹੱਲੇ ਵੀ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਪਰ ਜੇਕਰ ਮੈਂ ਜਲੰਧਰ ਦੇ ਸੜਕ, ਗਲੀਆਂ, ਨਾਲਿਆਂ ਦੀ ਗੱਲ ਕਰਾਂ ਤਾਂ ਉਹ ਸਾਰੇ ਇਸ ਵਕਤ ਬਲੌਕ ਹੋਏ ਪਏ ਨੇ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਕਾਰਗੁਜ਼ਾਰੀ ਅਜਿਹੀ ਹੈ ਕਿ ਜਲੰਧਰ ਦੇ ਲੋਕ ਇਸ ਵਕਤ ਪੂਰੀ ਤਰੀਕੇ ਦੇ ਨਾਲ ਖਪੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇਹ ਤਸਵੀਰ ਜ਼ਰੂਰ ਦਿਖਾਵੇ। ਇਹ ਜਲੰਧਰ ਅ, ਦਾ ਕਿਸ਼ਨਪੁਰਾ ਏਰੀਆ ਹੈ, ਜਿਸ ਜਗ੍ਹਾ ਦੇ ਵਿੱਚ ਇਹ ਪਹਿਲੀ ਗਲੀ ਤੁਹਾਨੂੰ ਦਿਖਾ ਰਿਹਾ ਵਾਂ। ਇਸ ਤੋਂ ਲਹਿਦਾ ਜੇਕਰ ਮੈਂ ਤੁਹਾਨੂੰ ਤਸਵੀਰ ਹੋਰ ਦਿਖਾਵਾਂ ਤਾਂ ਪੂਰੀਆਂ ਆ ਜਿਹੜੀਆਂ ਨੇ ਉਹ ਜਲੰਧਰ ਦੀਆਂ ਇਸੇ ਤਰੀਕੇ ਦੀ ਗਲੀਆਂ ਜਿਹੜੀਆਂ ਨੇ ਉਹ ਇਸੇ ਤਰੀਕੇ ਦੇ ਨਾਲ ਭਰੀਆਂ ਹੋਈਆਂ ਨੇ, ਸੀਵਰੇਜ ਦੀ ਪ੍ਰੋਬਲਮ ਦੇ ਨਾਲ ਭਰੀਆਂ ਹੋਈਆਂ ਨੇ। ਪਾਣੀ ਦਾ ਨਿਕਾਸ ਕਿਸੇ ਵੀ ਪਾਸੋਂ ਜਿਹੜਾ ਹੈ ਉਹ ਨਹੀਂ ਹੈਗਾ ਹੈ, ਜਿਸ ਦੇ ਨਾਲ ਲੋਕ ਇਸ ਵਕਤ ਖਪੇ ਹੋਏ ਨੇ। ਇਹ ਤੁਸੀਂ ਤਸਵੀਰ ਦੇਖੋ, ਲੋਕ ਆ, ਪਾਣੀ ਦੇ ਵਿੱਚ ਚੱਲਣ ਨੂੰ ਜਿਹੜਾ ਹੈ ਉਹ ਮਜਬੂਰ ਹੋਏ ਨੇ, ਕਿਉਂਕਿ ਜਦੋਂ ਇਹ ਪਾਣੀ ਅ, ਇਸ ਤਰੀਕੇ ਦੇ ਨਾਲ ਖੜਦਾ ਹੈ ਤੇ ਗਟਰ ਦਾ ਵੀ ਪਾਣੀ ਉਸ ਦੇ ਵਿੱਚ ਮਿਕਸ ਹੁੰਦਾ ਹੈ, ਜਿਸ ਦੇ ਨਾਲ ਲੋਕਾਂ ਨੂੰ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਲੱਗਦੀਆਂ ਨੇ, ਚਾਹੇ ਉਹ ਸਕਿਨ ਇਨਫੈਕਸ਼ਨ ਹੋਵੇ ਜਾਂ ਫਿਰ ਉਸ ਤੋਂ ਲਹਿਦਾ ਅ, ਹੋਰ ਬਿਮਾਰੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਬਹੁਤ ਵੱਡਾ ਸਵਾਲ ਇਸ ਵਕਤ ਮਿਊਨਿਸਪਲ ਕਾਰਪੋਰੇਸ਼ਨ ਦੇ ਉੱਪਰ ਉੱਠ ਰਿਹਾ ਹੈ। ਹਾਲਾਂਕਿ ਅ, ਜਲੰਧਰ ਦੀ ਮਿਊਨਿਸਪਲ ਕਾਰਪੋਰੇਸ਼ਨ ਅ, ਦਾ ਮਿਆਰ ਜੇਕਰ ਦੇਖੀਏ ਤਾਂ ਦਿਨ ਪ੍ਰਤੀ ਦਿਨ ਵੱਧਦਾ ਹੋਇਆ ਨਜ਼ਰ ਆਇਆ ਹੈ। ਜਲੰਧਰ ਨੂੰ ਸਮਾਰਟ ਸਿਟੀ ਵਜੋਂ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ। ਜਲੰਧਰ ਦਾ ਨਾਮ ਵੀ ਸਮਾਰਟ ਸਿਟੀ ਅ, ਦੇ ਵਿੱਚ ਸਭ ਤੋਂ ਟੌਪ ਦੇ ਉੱਪਰ ਹੈ। ਜਲੰਧਰ ਅ, ਨੂੰ ਹਰੇਕ ਪੱਖੋਂ ਜਿਹੜਾ ਹੈ ਉਹ ਸਮਾਰਟ ਸਿਟੀ ਕਿਹਾ ਜਾਂਦਾ ਹੈ। ਪਰ ਇਹ ਤੁਸੀਂ ਸਮਾਰਟ ਸਿਟੀ ਦੀਆਂ ਤਸਵੀਰਾਂ ਦੇਖੋ, ਜਲੰਧਰ ਸਮਾਰਟ ਸਿਟੀ ਦੀ ਤਸਵੀਰ ਦੇਖੋ। ਇਹ ਤੁਹਾਨੂੰ ਜਲੰਧਰ ਦੇ ਸਮਾਰਟ ਸਿਟੀ ਦੀ ਤਸਵੀਰ ਦਿਖਾ ਰਹੇ ਹਾਂ। ਇਹ ਪੋਸ਼ ਏਰੀਆ ਹੈ, ਇਹ ਲੋਕਲ ਏਰੀਆ ਨਹੀਂ ਹੈਗਾ ਹੈ, ਇਹ ਪੋਸ਼ ਏਰੀਆ ਹੈ, ਜਿਸ ਜਗ੍ਹਾ ਦੇ ਉੱਪਰ ਤਕਰੀਬਨ ਚਾਰ ਤੋਂ ਪੰਜ ਲੱਖ ਰੁਪਏ ਨੂੰ ਮਰਲਾ ਤੁਹਾਨੂੰ ਜਿਹੜਾ ਹੈ ਉਸ ਜਗ੍ਹਾ ਦੇ ਉੱਪਰ ਮਿਲੇਗਾ। ਪਰ ਮਰਲੇ ਦੇ ਨਾਲ ਜਦੋਂ ਬਰਸਾਤ ਹੁੰਦੀ ਹੈ ਤੇ ਆਹ ਦੇਖੋ ਤੁਸੀਂ ਕੀ ਹਾਲਾਤ ਜਿਹੜੇ ਨੇ ਉਹ ਬਰਸਾਤ ਦੇ ਵਿੱਚ ਪੈਂਦੇ ਨੇ। ਅ, ਇੱਧਰ ਆ ਜਾਓ, ਇੱਧਰ ਗੱਲ ਕਰ ਲਓ। ਕੀ ਕਹਿੰਦੇ ਪਏ ਹੋ ਤੁਸੀਂ?
ਹਾਂਜੀ।
ਕੀ ਕਹਿੰਦੇ ਪਏ ਹੋ?
ਭਾਈ ਆ ਕੋਈ ਸੁਧਾਰ ਕਰੋ ਗਲੀਆਂ ਦਾ, ਇੱਥੇ ਤਾਂ ਕੁੱਤਾ ਬਾਥਰੂਮ ਕਰ ਜੇ ਤਾਂ ਮਹੱਲੇ 'ਚ ਪਾਣੀ ਖੜ ਜਾਂਦਾ ਜੀ।
ਅੱਛਾ।
ਬਹੁਤ ਬੁਰਾ ਹਾਲ ਹੈ, ਕੋਈ ਸਾਨੂੰ ਡਰ ਰਹਿੰਦਾ ਕੋਈ ਬੱਚਾ ਕੋਈ ਨਿੱਕਾ ਵੀਰ ਨਾ ਕੋਈ ਗਟਰ 'ਚ ਡਿੱਗ ਜੇ ਵੀਰ, ਕੋਈ ਬਲੋਕਿੰਗ ਖੁੱਲ੍ਹ ਜੇ ਜਾਂ ਕੁਛ ਵੀ ਹੋ ਜੇ, ਇਹਦਾ ਕੋਈ ਹੱਲ ਕਰਨਾ ਚਾਹੀਦਾ ਜੀ।
ਹੂੰ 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 ਇਹ ਕਿੰਨੇ ਚਿਰ ਤੋਂ ਇਸ ਤਰੀਕੇ ਦੇ ਨਾਲ ਹੁਣ ਰਹਿ- ਹੈਗਾ ਹੈ ਭਾਜੀ?
ਇਹ ਭਾਜੀ ਮੈਨੂੰ ਘੱਟੋ ਘੱਟ ਉਮਰ ਸਾਮੀ ਨੂੰ ਮੇਰੀ ਪੈਂਤੀ ਸਾਲ ਦੀ ਉਮਰ ਹੋ ਗਈ, ਘੱਟੋ ਘੱਟ ਮੈਂ ਘੱਟੋ ਘੱਟ ਪੱਚੀ ਸਾਲਾਂ ਤੋਂ ਇਹੀ ਹਾਲ ਦੇਖਦਾ ਆ ਰਿਹਾ ਜੀ।
ਅੱਛਾ, ਪੱਚੀ ਸਾਲ ਤੋਂ ਇਸੇ ਤਰੀਕੇ ਦੇ ਨਾਲ ਨੇ।
ਹਾਂਜੀ ਹਾਂਜੀ।
ਮਿਊਨਿਸਪਲ ਕਾਰਪੋਰੇਸ਼ਨ ਕੋਈ ਕੰਮ ਨਹੀਂ ਕਰਦੀ?
ਕਾਰਪੋਰੇਸ਼ਨ ਵਾਲੇ ਆਉਂਦੇ ਆ ਆਪਣਾ ਜੀ ਗਟਰ ਸੀਵਰ ਦਾ ਕਰ ਜਾਂਦੇ ਆ, ਨਹੀਂ ਕਰਦੇ ਜੀ ਪਾਣੀ ਪੂਣੀ ਦਾ ਜੀ।
ਅੱਛਾ, ਨਿਕਾਸ ਦਾ ਕੋਈ ਕੰਮ ਨਹੀਂ ਹੈਗਾ ਹੈ।
ਬਾਕ ਕੋਈ ਕੰਮ ਨਹੀਂ ਹੈ, ਤੁਹਾਡੇ ਸਾਹਮਣੇ ਆ, ਤੁਸੀਂ ਵੀ ਦੇਖਦੇ ਪਏ ਹੋ, ਖੜੇ ਪਿਆ ਪਾਣੀ, ਨਾ ਕੋਈ ਆਏ ਨਾ ਕੋਈ ਆਦੀ।
ਹੂੰ
ਕੰਮਾਂ ਕਾਰਾਂ ਤੇ ਵੈਸੇ ਜੀ ਉੱਧਰ ਚੱਲ ਗਏ ਉੱਧਰ ਚੱਲ ਗਏ, ਬਸ ਸਾਡੇ ਵਰਗਿਆਂ ਨੂੰ ਵਿਪਤਾ ਪੈ ਜਾਂਦੀ ਹੈ ਜੀ।
ਹੂੰ ਅੱਛਾ, ਵੈਸੇ ਕਹਿੰਦੇ ਪਏ ਨੇ ਕਿ ਬਈ ਇਹ ਜਲੰਧਰ ਦਾ ਪੋਰਸ਼ ਏਰੀਆ ਹੈ, ਇੱਥੇ ਤਾਂ ਬੜੇ ਲੋਕੀ ਮਤਲਬ ਅਮੀਰ ਲੋਕੀ ਰਹਿੰਦੇ ਨੇ, ਮਰਲਾ ਬੜਾ ਮਹਿੰਗਾ ਹੈ ਇੱਥੇ, ਪਰ ਇਹ ਹਾਲਾਤ ਜਦੋਂ ਦੇਖਦੇ ਨੇ ਉਦੋਂ ਫਿਰ ਕੀ ਮਨ 'ਚ ਖਿਆਲ ਹੁੰਦਾ ਹੈ?
ਭਾਜੀ ਹਾਲਾਤ ਗਰੀਬਾਂ ਨੂੰ ਪਤਾ ਹੈ ਭਾਜੀ, ਅਮੀਰਾਂ ਦਾ ਕੀ ਕਹਿਣਾ, ਅਮੀਰ ਤਾਂ ਭਾਜੀ ਆਦੀ ਗੱਡੀ 'ਚ ਉਤਰਦੇ ਏਸੀ 'ਚ, ਏਸੀ 'ਚ ਨਿਕਲਦੇ ਗੱਡੀ 'ਚੋਂ ਘਰ ਏਸੀ। ਗਰੀਬਾਂ ਨੂੰ ਪਤਾ ਭਾਜੀ ਆ ਪਾਣੀ ਦੇ ਵਿੱਚ ਕੀ ਹਾਲ ਹੈ ਕੀ ਨਹੀਂ ਭਾਜੀ, ਗੰਦਗੀ ਦੇ ਵਿੱਚ ਉੱਥੇ ਹੀ ਬਿਮਾਰੀਆਂ ਪੈਦਾ ਹੁੰਦੀਆਂ ਨੇ, ਸਭ ਕੁਝ ਚੱਲਦਾ ਹੁਣ ਤੁਹਾਡੇ ਸਾਹਮਣੇ ਹੀ ਹੈ ਭਾਈ, ਦੇਖਦੇ ਪਏ ਆ।
ਹੂੰ ਹੂੰ ਹੂੰ
ਆ ਭਾਈ ਹੋਰਾਂ ਨਾਲ ਵੀ ਕਰੋ ਵਿਚਾਰ ਥੋੜਾ ਜਿਹਾ। ਆਜੋ ਆਜੋ ਅੰਕਲ ਜੀ।
ਹੂੰ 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 ਅੱਛਾ, ਇਹ ਤੁਸੀਂ ਬਿਲਕੁਲ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇਹ ਗੱਡੀ ਦਿਖਾਵੇ। ਉਹ ਦੇਖੋ, ਅ, ਤੁਸੀਂ ਇਸ ਚੀਜ਼ ਤੋਂ ਜੋ ਅ, ਇਸ ਵਕਤ ਅ, ਮੇਰੇ ਖਿਆਲ ਨਾਲ ਛੋਟਾ ਜਿਹਾ ਟੈਂਪੂ ਹੈਗਾ ਹੈ ਤੇ ਉਹ ਆਉਂਦਾ ਪਿਆ ਵਾ, ਉਹ ਉਹਦੇ ਨਾਲ ਤੁਸੀਂ ਅੰਦਾਜ਼ਾ ਲਗਾਓ ਕਿ ਕਿੰਨੇ ਕੁ ਦੂਰ ਤੱਕ, ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ ਉਸ ਜਗ੍ਹਾ ਤੱਕ ਜਿਹੜਾ ਹੈ ਉਹ ਇਹ ਪੂਰਾ ਪਾਣੀ ਦੇ ਨਾਲ ਅ, ਜਿਹੜਾ ਹੈਗਾ ਹੈ ਉਹ ਪੂਰਾ ਭਰਿਆ ਹੋਇਆ ਹੈ। ਤੇ ਇਹ ਤੁਸੀਂ ਤਸਵੀਰ ਦੇਖੋ, ਅ, ਨਾਲ ਨਾਲ ਇਹ ਪੂਰੀ ਇਲਾਕੇ ਦੀ ਤਸਵੀਰ ਦੇਖੋ ਜਿਸ ਜਗ੍ਹਾ ਦੇ ਉੱਪਰ ਇਹ ਪਾਣੀ ਦੇ ਨਾਲ ਮੌਜੂਦ ਹੈਗਾ ਹੈ, ਅ, ਭਰਿਆ ਹੋਇਆ ਹੈ। ਇੱਕ ਅ, ਵੇ- ਲੋਕ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਦੀ ਦੁਕਾਨ ਹੈਗੀ ਹੈ, ਉਹਨਾਂ ਨੂੰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਗੱਲਬਾਤ ਕਰਦੇ ਹਾਂ। ਅੱਛਾ, ਜਦ ਬਰਸ- ਬਰਸਾਤ ਹੁੰਦੀ ਹੈ ਤੇ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ऐसा है जी, मैं यहाँ पे अभी आया हूँ और यहाँ के दि- दिक्कत बहुत ज़्यादा है। मैं पठानकोट बाईपास पे रहने वाला हूँ। पठानकोट बाईपास से लंबे पिंड तक मेरे घुटने तक पानी है, घुटने तक पानी है।
ਅੱਛਾ, ਇਹ ਇੱਕ ਵਾਰੀ ਕੈਮਰਾਮੈਨ ਜ਼ਰੂਰ ਦਿਖਾਊਂਗਾ।
ये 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 हाँ जी, ये सा- साइकिल पे आया हूँ मैं।
ਆਹ ਦੇਖੋ, ਮਤਲਬ ਗਿੱਲਾ ਹੋਏ ਹੋ ਪੂਸ- ਪੂਰਾ ਤੁਸੀਂ, ਗਿੱਲੇ ਹੋ ਕੇ ਆਏ ਹੋ ਤੁਸੀਂ। ਅੱਛਾ।
पूरा इ- इतना इतना पठानकोट बाईपास है लंबे पिंड अ- अंदर तक पू- पूरा ज- जाम है, पानी से भरा हुआ है, कोई निकासी नहीं है।
ਹੂੰ ਅੱਛਾ, ਪੂਰਾ ਪਾਣੀ ਨਾਲ ਭਰਿਆ ਹੋਇਆ ਹੈ। ਹੂੰ ਹੂੰ
मैं दिल्ली का रहने वाला हूँ। अगर दिल्ली की हमारी ये ये गवर्नमेंट होती तो दिल्ली में कभी ऐसी हमारे को आज तक की नौबतें हैं।
ਹੂੰ
मेरा जन्म दिल्ली का है, दिल्ली में कभी आज तक नौबतें हैं।
ਹੂੰ
न- नेता लोग इलेक्शन आते हैं तो पहले सड़कों सीवर साफ करते हैं और उसके बाद वोट लेने के लिए गलियों में घरों में आते हैं, और यहाँ पहले वोट दे दो उसके बाद काम सोचेंगे।
ਹੂੰ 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 ਹੂੰ
ऐसा क्यों है गवर्नमेंट का, ये बताइए, ब, ब, बताया जाए।
ਹੂੰ ਅੱਛਾ, ਅ, ਤੁਸੀਂ ਪੂਰੇ ਗਿੱਲੇ ਹੋ ਕੇ ਆਏ ਹੋ।
हाँ जी।
ਵੈਸੇ ਕਹਿੰਦੇ ਵੀ ਇਹ ਜਲੰਧਰ ਸਮਾਰਟ ਸਿਟੀ ਹੈਗਾ ਹੈ, ਇਹ ਫਿਰ ਸਮਾਰਟ।
समाज समाज से मैं दिल्ली से पंजाब का, जलंधर का, हर पूरे पंजाब का एरिया का नाम ले रहा हूँ मैं। पूरे पंजाब का नाम था कि हाँ भी पंजाब सबसे अच्छा है, पर यहाँ दिल्ली से आने के बाद यहाँ पे कोई सुविधा नहीं है। इससे बढ़िया तो हमारी दिल्ली है।
ਅੱਛਾ।
हाँ जी, दिल्ली सबसे बढ़िया है।
ਹੂੰ ਦਿੱਲੀ ਦੇ ਦਿੱਲੀ ਦੇ ਵਿੱਚ ਪਾਣੀ ਨਹੀਂ ਖੜਾ ਹੁੰਦਾ ਇਦਾਂ?
दिल्ली में कहीं भी पानी, अगर पानी खड़ा होता है तो फटाफट ने, नेता लोग वहीं पे फोन पे खड़काएंगे, पानी निकल जाएगा।
ਹੂੰ
सी, सीवर लाइन, सड़क, हाईवे पे जितने नाले हैं, गलियों में नाले बने हुए हैं, सड़कों पे नाले बने हुए हैं, यहाँ कोई नाले ही नहीं है।
ਹੂੰ ਹੂੰ ਅੱਛਾ ਅੱਛਾ, ਨਿਕਾਸੀ ਨਾਲੇ ਹੀ ਨਹੀਂ ਹੈਗਾ ਇਸ ਜਗ੍ਹਾ ਦੇ ਉੱਪਰ।
निकासी कहाँ से निकलेगी? नाला है ही नहीं कहीं भी।
ਹੂੰ, ਅੱਛਾ, ਤੁਹਾਡੀ ਦੁਕਾਨ ਵੀ ਹੈਗੀ ਹੈ, ਜਦੋਂ ਇੱਥੇ ਬਰਸਾਤ
हा, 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 हाईवे के बाई जि, जि, जितने भी नाले बना रखे हैं सर्विस लाइन के बीच में, सारे नाले बंद पड़े हैं, कोई पानी निकलने की केरनियाँ गलियों में क्या होगा
ਹੂੰ ਹੂੰ ਮਤਲਬ ਜੇ ਸੜਕਾਂ ਦੇ ਉੱਪਰ ਪਾਣੀ ਨਿਕਲ ਰਿਹਾ ਤਾਂ ਗਲੀਆਂ ਦੇ ਵਿੱਚ ਕੀ ਹੋਵੇਗਾ?
फिर?
ਅੱਛਾ, ਤੁਹਾਡੀ ਦੁਕਾਨ ਹੈ, ਮੈਂ ਇਹ ਜ਼ਰੂਰ ਦਿਖਾਊਂਗਾ। ਇਹ ਜਦੋਂ ਬਰਸਾਤ ਹੁੰਦੀ ਹੈ ਜ਼ਿਆਦਾ, ਹਲੇ ਤਾਂ ਬੂੰਦਾਬਾਂਦੀ ਹੈ, ਜਦੋਂ ਜ਼ਿਆਦਾ ਬਰਸਾਤ ਹੁੰਦੀ ਹੈ ਕਿੰਨਾ ਪਾਣੀ ਹੋ ਜਾਂਦਾ ਹੈ?
बरसात आते ये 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 मेरी तीसरी पौड़ी है, ये तीसरी पौड़ी भर जाती है।
ਅੱਛਾ, ਤੀਜੀ ਪੌੜੀ ਤੱਕ ਭਰ ਜਾਂਦਾ ਪਾਣੀ, ਮਤਲਬ ਅ, ਕਿ ਅੱਧਾ ਬੰਦਾ ਡੁੱਬ ਸਕਦਾ ਹੈ ਇਸ ਦੇ ਵਿੱਚ, ਜੇ ਬੱਚਾ ਬੁੱਚਾ ਆ ਜਾਵੇ ਤੇ ਉਹ ਡੁੱਬ ਜਾਊਗਾ ਪੂਰਾ।
हाँ जी हाँ जी हाँ जी हाँ जी, ये हालात हैं यहाँ के।
ਅੱਛਾ, ਇਹ ਹਾਲਾਤ ਹੋਏ ਪਏ ਨੇ। ਅੱਛਾ, ਮਹੱਲੇ ਵਾਲੇ ਕੰਪਲੇਂਟ ਕਰਦੇ ਨੇ ਮਿਊਨਿਸਪਲ ਕਾਰਪੋਰੇਸ਼ਨ ਨੂੰ?
मोहल्ले वाले यहाँ का तो मैं सीधी बात यहाँ पे जानता नहीं मोहल्ले वाले क्या कहते हैं। यहाँ पे इन्होंने मशीन लगा रखी है, मशीन के जरिए थोड़ा पानी निकल जाता है, नहीं वैसा नहीं निकलता ना ना।
ਹੂੰ ਹੂੰ ਉੱਦਾਂ ਨਹੀਂ ਨਿਕਲਦਾ ਹੈਗਾ। ਵੈਸੇ ਕੋਈ ਸੀਵਰੇਜ ਦੀ ਉਹ ਨਹੀਂ ਹੈਗਾ ਹੈ, ਕੋਈ ਮ- ਅਹ ਮਤਲਬ
पहले मशीन का जुगाड़ नहीं था, मशीन का जुगाड़ अब हुआ है।
ਹੂੰ, ਹੁਣ ਹੁਣ ਹੋਇਆ ਹੈ।
हाँ हाँ जी, थोड़ा टाइम हुआ है, अब हुआ है, पहले नहीं था।
ਹੂੰ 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 ਠੀਕ ਹੈ, ਬਿਲਕੁਲ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਬਿਲਕੁਲ ਇਹ ਵਿਅਕਤੀ ਨੇ ਜਿਨ੍ਹਾਂ ਦੀ ਇੱਥੇ ਦੁਕਾਨ ਹੈਗੀ ਹੈ ਤੇ ਕਾਫੀ ਦਿੱਕਤਾਂ ਦਾ ਇਹਨਾਂ ਨੂੰ ਵੀ ਸਾਹਮਣਾ ਕਰਨਾ ਪੈਂਦਾ ਹੈ, ਪਰ ਖਾਸ ਤਸਵੀਰ ਤੁਹਾਨੂੰ ਮੈਂ ਜ਼ਰੂਰ ਇਹ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਵੈਸੇ ਇਹ ਜਲੰਧਰ ਦਾ ਪੋਰਸ਼ ਏਰੀਆ, ਸਮਾਰਟ ਸਿਟੀ ਸ਼ਹਿਰ ਜਲੰਧਰ ਹੈਗਾ ਹੈ, ਜਿਸ ਜਗ੍ਹਾ ਦੇ ਉੱਪਰ ਤੁਸੀਂ ਇਹ ਹਾਲਾਤ ਦੇਖੋ ਕਿਸ ਤਰੀਕੇ ਦੇ ਨਾਲ ਹਲਕੀ ਬਾਰਿਸ਼ ਦੇ ਨਾਲ ਇਹ ਹਾਲਾਤ ਨੇ। ਜੇਕਰ ਤੇ ਜੇਕਰ ਅੱਗੇ ਮੌਨਸੂਨ ਦੇ ਵਿੱਚ, ਹਾਲੇ ਤਾਂ ਮੌਨਸੂਨ ਸ਼ੁਰੂਆਤ ਹੋਇਆ ਹੈ, ਜੇਕਰ ਮੌਨਸੂਨ ਦੇ ਮਿੱਡ ਦੇ ਵਿੱਚ ਜਦੋਂ ਬਰਸਾਤ ਆਪਣੇ ਪੀਕ ਦੇ ਉੱਪਰ ਹੁੰਦਾ ਹੈ, ਦਿਨ ਰਾਤ ਦਿਨ ਰਾਤ ਜਦੋਂ ਬਰਸਾਤ ਹੁੰਦੀ ਹੈ, ਤਾਂ ਇਸ ਏਰੀਏ ਦਾ, ਇਹ ਜਲੰਧਰ ਦਾ ਕਿਸ਼ਨਪੁਰਾ ਏਰੀਆ ਹੈ, ਇਸ ਤੋਂ ਲਹਿਦਾ ਜਲੰਧਰ ਦੇ ਹੋਰ ਏਰੀਏ ਨੇ, ਅ, ਉਹਨਾਂ ਏਰੀਆ ਦੇ ਹਾਲ ਤਾਂ ਬਾਅਦ ਵਿੱਚ ਦੱਸਾਂਗੇ, ਪਰ ਇਹ ਜਲੰਧਰ ਦੇ ਇਸ ਏਰੀਆ ਦੇ ਵਿੱਚ ਤੁਸੀਂ ਸੋਚੋ ਕੀ ਹਾਲਾਤ ਜਿਹੜੇ ਨੇ ਉਹ ਹੁੰਦੇ ਹੋਣਗੇ ਹੋਣਗੇ। ਲੋਕਾਂ ਨੇ ਆਪਣੀਆਂ ਥੜੀਆਂ ਤੁਸੀਂ ਆਪ ਦੇਖੋ ਕਿੰਨੇ ਕੁ ਉੱਚੇ ਅ, ਤੱਕ ਬਣਾਈਆਂ ਹੋਈਆਂ ਨੇ ਤਾਂ ਕਿ ਪਾਣੀ ਅ, ਤੋਂ ਜਿਹੜਾ ਹੈ ਉਹ ਬਚਾ ਰਹਿ ਸਕੇ। ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨਾ ਉੱਚੇ ਤੱਕ ਪਾਣੀ ਜਿਹੜਾ ਹੈਗਾ, ਉੱਪਰ ਤੱਕ ਪਾਣੀ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਪਰ ਬਰਸਾਤ ਦੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਭਰ ਜਾਂਦਾ ਹੈ। ਇਹ ਜਲੰਧਰ ਦੇ ਇੱਕ ਏਰੀਏ ਦਾ ਹਾਲ ਨਹੀਂ ਹੈ, ਇਹ ਜਲੰਧਰ ਦੇ ਹਰੇਕ ਏਰੀਏ ਦਾ ਜਿਹੜਾ ਹੈਗਾ ਹੈ ਉਹ ਹਾਲ ਹੈਗਾ।
ये खड़ा होकर दिखा रहा हूँ मैं वहाँ
ਤੂੰ ਆ ਤੁਸੀਂ ਤਸਵੀਰ ਦੇਖੋ ਜੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੰਕਲ ਖੁਦ ਬਹੁਤ ਪਰੇਸ਼ਾਨ ਹੋਏ ਨੇ। ਇਹਨਾਂ ਦਾ ਕਹਿਣਾ ਕਿ ਵੀ ਇਸ ਜਗ੍ਹਾ ਤੱਕ, ਕਹਿੰਦੇ ਪਏ ਇਸ ਜਗ੍ਹਾ ਤੱਕ ਮੇਰੇ ਪੂਰਾ ਪਾਣੀ ਭਰ ਜਾਂਦਾ ਜਦੋਂ ਬਰਸਾਤ ਦੇ ਜਿਹੜੇ ਨੇ ਉਹ ਦਿਨ ਹੁੰਦੇ ਨੇ। ਤਾਂ ਇਹ ਖਾਸ ਤਸਵੀਰ ਤੁਹਾਨੂੰ ਜਲੰਧਰ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਬਰਸਾਤ ਦੇ ਨਾਲ ਅ, ਜਲੰਧਰ ਸ਼ਹਿਰ ਦਾ ਇਸ ਵਕਤ ਬੁਰਾ ਹਾਲ ਹੋਇਆ। ਲੋਕ ਤੰਗ ਨੇ, ਪਰੇਸ਼ਾਨ ਨੇ ਮਿਊਨਿਸਪਲ ਕਾਰਪੋਰੇਸ਼ਨ ਤੋਂ। ਲੋਕ ਕਹਿੰਦੇ ਪਏ ਨੇ ਕਿ ਬਈ ਮਿਊਨਿਸਪਲ ਕਾਰਪੋਰੇਸ਼ਨ ਕਿਹੜਾ ਕੰਮ ਕਰ ਰਹੀ ਹੈ? ਸੜਕਾਂ ਨਾਲੀਆਂ ਮੌਨਸੂਨ ਆਉਣ ਤੋਂ ਪਹਿਲਾਂ ਹੀ ਠੀਕ ਹੋ ਜਾਣਾ ਚਾਹੀਦੀਆਂ ਨੇ, ਡਰੇਨਿੰਗ ਸਿਸਟਮ ਠੀਕ ਹੋ ਜਾਣਾ ਚਾਹੀਦਾ ਹੈ। ਪਾਣੀ ਦੇ ਨਿਕਾਸ ਦੇ ਲਈ ਹਰੇਕ ਜਗ੍ਹਾ ਦੇ ਉੱਪਰੋਂ ਮਿੱਟੀ ਕੱਢ ਲੈਣੀ ਚਾਹੀਦੀ ਹੈ ਤਾਂ ਕਿ ਪਾਣੀ ਦਾ ਨਿਕਾਸ ਜਲਦ ਤੋਂ ਜਲਦ ਜਿਹੜਾ ਹੈ ਉਹ ਹੋ ਜਾਵੇ। ਪਰ ਸਮਾਰਟ ਸਿਟੀ ਹੋਣ ਦੇ ਬਾਵਜੂਦ, ਪੋਸ਼ ਇਲਾਕੇ ਹੋਣ ਦੇ ਬਾਵਜੂਦ ਵੀ ਜਲੰਧਰ ਸ਼ਹਿਰ ਦਾ ਇਹ ਹਲ ਇਹ ਜਿਹੜੇ ਨੇ ਉਹ ਇਹ ਹਾਲਾਤ ਨੇ। ਜਦੋਂ ਇਹ ਹਾਲਾਤ ਲੋਕ ਦੇਖਦੇ ਨੇ ਤਾਂ ਲੋਕਾਂ ਦਾ ਬੁਰਾ ਹਾਲ ਹੁੰਦਾ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਰਾਜੂ ਗੁਪਤਾ, ਸਮਰ ਨਿਊਜ਼, ਜਲੰਧਰ।